ਗਰਮੀ ਜ਼ਿਆਦਾ ਪੈਣ ਕਾਰਨ AC ਦੀ ਡਿਮਾਂਡ ਲਗਾਤਾਰ ਵੱਧਦੀ ਜਾ ਰਹੀ ਹੈ। ਦੁਕਾਨਾਂ ਤੇ ਕਾਫੀ ਭੀੜਾਂ ਨੇ ਜਿਹੜੀਆਂ ਲੋਕ ਨੇ ਜਿਹੜੇ AC ਲੈਣ ਲਈ ਆਪਣੇ ਘਰਾਂ ਦੇ ਵਿੱਚ ਲਗਾਉਣ ਲਈ ਆ ਰਹੇ ਨੇ। ਗੱਲਬਾਤ ਕਰਾਂਗੇ, ਅਸੀਂ ਭਾਦਸੋਂ ਪਹੁੰਚੇ ਹੋਏ ਹਾਂ ਸ਼ਕਤੀ ਇਲੈਕਟ੍ਰੋਨਿਕ। ਬਿਲਕੁਲ ਅਸੀਂ ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਲੋਕ ਨੇ ਜਿਹਨੂੰ AC ਦਾ ਲਗਾਤਾਰ ਸਹਾਰਾ ਲੈ ਰਹੇ ਨੇ। ਕਾਫੀ ਗਾਹਕ ਨੇ ਤੁਹਾਡੀ ਦੁਕਾਨ ਤੇ ਵੀ ਖੜੇ ਨਜ਼ਰ ਆ ਰਹੇ ਨੇ।
ਹਾਂਜੀ, ਬਿਲਕੁਲ ਜੀ, ਗਰਮੀ ਬਹੁਤ ਜ਼ਿਆਦਾ ਹੈ, ਉਹ ਸਹਿਣ ਤੋਂ ਪਰੇ ਹੈ। ਉਹਦਾ ਮੁੱਖ ਕਾਰਨ ਹੈ ਕਿ ਵੀ ਗਲੋਬਲ ਵਾਰਮਿੰਗ। ਗਲੋਬਲ ਵਾਰਮਿੰਗ ਉਹਦੇ ਆਪਾਂ ਖੁਦ ਦੋਸ਼ੀ ਹਾਂ। ਅਸੀਂ ਪੇੜ ਕੱਟਤੇ, ਅਸੀਂ ਪੇੜ ਕੱਟ ਕੇ ਹੁਣ AC ਦਾ ਸਹਾਰਾ ਲੈ ਰਹੇ ਹਾਂ, ਕਿਉਂਕਿ ਇਹ ਇੱਕ ਹੁਣ ਲਗਜ਼ਰੀ ਆਈਟਮ ਨਹੀਂ ਰਹਿ ਗਈ। ਇਹ ਇੱਕ ਕਸਟਮਰ ਦੀ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਉਹਦੀ ਜ਼ਰੂਰਤ ਬਣ ਗਈ ਹੈ, ਕਿਉਂਕਿ ਜੇ AC ਨਹੀਂ ਲਗਾਉਂਦਾ ਤਾਂ ਉਹ ਜੀ ਨਹੀਂ ਸਕਦਾ। ਕੋਈ ਪੇਸ਼ੈਂਟ ਹੈ, ਕੋਈ ਬਿਰਧ ਹੈ, ਤਾਂ ਉਹਦੇ ਲਈ ਇਹ ਤਾਂ ਬਹੁਤ ਜ਼ਰੂਰੀ ਹੈ। ਸਾਡਾ ਮਕਸਦ AC sale ਕਰਨਾ ਨਹੀਂ ਹੈ, ਸਾਡਾ ਮਕਸਦ ਹੈ ਵੀ ਆਪਣੀ ਵਾਤਾਵਰਨ ਨੂੰ ਬਚਾਇਆ ਜਾਵੇ, ਤਾਂ ਜੋ ਅੱਜ ਤੋਂ 50 ਸਾਲ ਪਹਿਲਾਂ ਵਾਤਾਵਰਨ ਹੁੰਦਾ ਸੀ, ਸਾਫ਼ ਸ਼ੁੱਧ ਹੁੰਦਾ ਸੀ, ਉਹ ਕਿਵੇਂ ਕੀਤਾ ਜਾਵੇ। ਇਹ ਸਰਕਾਰਾਂ ਅੱਗੇ ਅਪੀਲ ਹੈ, ਰੁੱਖ ਲਗਾਏ ਜਾਣ ਅਤੇ ਪਾਣੀ ਦੀ ਵਰਤੋਂ ਮਤਲਬ ਠੀਕ ਕੀਤੀ ਜਾਵੇ, ਪਾਣੀ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਸੰਭਾਲਿਆ ਜਾਵੇ। ਸੈਕੰਡਲੀ, ਮੇਰੀ ਇੱਕ ਸਭ ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਵੀ ਘੱਟੋ ਘੱਟ ਇੱਕ ਰੁੱਖ ਆਪਣੇ ਵਾਸਤੇ ਜ਼ਰੂਰ ਲਾਓ।
ਬਿਲਕੁਲ, ਕਿੰਨੀ ਕੁ ਡਿਮਾਂਡ ਹੈ AC ਦੀ, ਤੁਸੀਂ ਲੋਕਾਂ ਦੀ ਪੂਰੀ ਕਰ ਪਾ ਰਹੇ ਹੋ ਜਾਂ ਨਹੀਂ?
ਨਹੀਂ ਜੀ, AC ਦੀ ਡਿਮਾਂਡ ਨਹੀਂ ਪੂਰੀ ਕਰ ਪਾ ਰਹੇ, ਨਾ ਕੰਪਨੀਆਂ ਕਰ ਪਾ ਰਹੀਆਂ ਨੇ, ਨਾ ਡੀਲਰ ਕਰ ਪਾ ਰਹੇ ਨੇ। ਜਿਵੇਂ ਆਪਾਂ ਸਾਰੇ ਪੰਜਾਬ ਦੀ ਗੱਲ ਕਰੀਏ ਤਾਂ ਹਰ ਸਾਲ 10-20% ਗਰੋਥ ਹੋ ਰਹੀ ਹੈ, ਅਤੇ ਜੇ ਇਹੀ ਹਾਲਤ ਰਹੀ ਤਾਂ ਬਿਜਲੀ ਦੀ ਵੀ ਸਮੱਸਿਆ ਆਵੇਗੀ, ਅਤੇ ਇਹ ਜਿਹੜੇ AC ਨੇ ਇਹ ਵੀ ਖੁਦ ਗਲੋਬਲ ਵਾਰਮਿੰਗ ਦਾ ਇੱਕ ਮੇਨ ਕਾਰਨ ਨੇ।
ਬਿਲਕੁਲ, ਇਹ ਕਾਰਨ ਕੀ ਹੈ, ਕਿਉਂ ਵੱਧ ਰਹੇ ਨੇ? ਬਿਜਲੀ ਫਰੀ ਆ?
ਹੋ ਸਕਦਾ ਜੀ, ਬਿਜਲੀ ਫਰੀ ਦਾ ਕਾਰਨ ਵੀ ਇਹਦੇ ਵਿੱਚ ਇੱਕ ਮੇਨ ਮੁੱਦਾ ਹੋ ਸਕਦਾ।
ਬਿਲਕੁਲ, ਜਿਹੜੀ ਗੱਲਬਾਤ ਕੀਤੀ ਆ, ਜਿਸ ਤਰ੍ਹਾਂ ਕਿ ਗਰਮੀ ਦਾ ਕਹਿਰ ਜਾਰੀ ਆ, ਪਰ ਦੂਸਰੇ ਪਾਸੇ ਲੋਕਾਂ ਦੀਆਂ ਜਿਹੜੀਆਂ ਭੀੜਾਂ ਨੇ, ਇਕੱਠ ਨੇ, ਉਹ ਉਹਨਾਂ ਦੁਕਾਨਾਂ ਤੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਤੇ AC ਵਿਕਦੇ ਨੇ। AC ਦੀ ਡਿਮਾਂਡ ਪੂਰੀ ਨਹੀਂ ਕੀਤੀ ਜਾ ਸਕਦੀ। AC ਤਾਂ ਕਹਿੰਦੇ ਇੱਕ ਸਦਾ ਲਈ ਨਹੀਂ ਹੈਗਾ। ਬਿਲਕੁਲ ਵਾਤਾਵਰਨ ਵਿਗੜਦਾ ਜਾ ਰਿਹਾ, ਰੁੱਖ ਲਗਾਉਣ ਦੀ ਸਲਾਹ ਵੀ ਦਿੱਤੀ ਆ। ਕਿਤੇ ਨਾ ਕਿਤੇ ਬਿਲਕੁਲ ਬਿਜਲੀ ਫਰੀ ਹੋਣਾ, ਏਸੀਆਂ ਦੀ ਜ਼ਿਆਦਾ ਡਿਮਾਂਡ ਵਧਣਾ, ਇਹ ਵੀ ਇੱਕ ਪਾਸੇ ਬਿਲਕੁਲ ਦਿਖਾਈ ਦੇ ਰਿਹਾ। ਪਰ ਦੂਸਰੇ ਪਾਸੇ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਹਰ ਇਨਸਾਨ ਨੂੰ ਇੱਕ ਤੋਂ ਦੋ ਰੁੱਖ ਲਗਾਉਣੇ ਜ਼ਰੂਰੀ ਹਨ। ਅੱਜ ਤੋਂ ਜੇ 50 ਸਾਲ ਪਿੱਛੇ ਚਲੀਏ ਤਾਂ ਉਦੋਂ ਦਾ ਵਾਤਾਵਰਨ ਤੇ ਅੱਜ ਦੇ ਵਾਤਾਵਰਨ 'ਚ ਜ਼ਮੀਨ ਅਸਮਾਨ ਦਾ ਅੰਤਰ ਹੋ ਚੁੱਕਿਆ ਹੈ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।